ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਯੂਟੀ ਚੰਡੀਗੜ੍ਹ ਨੂੰ ਫੈਮਿਲੀ ਪੈਨਸ਼ਨ ਦਾ ਬਕਾਇਆ ਨੌਂ ਪਰਸੈਂਟ ਵਿਆਜ ਸਮੇਤ ਦਿੱਤੇ ਜਾਣ ਦੇ ਮਾਣਯੋਗ ਪੰਜਾਬ ਐਂਡ ਹਰਿਆਣਾ High Court ਵੱਲੋਂ ਦਿੱਤੇ ਗਏ ਇੱਕ ਹੁਕਮ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਸ਼ੁਰੂ ਦੇ ਵਿੱਚ ਅਸੀਂ ਕਲਕੱਤਾ ਹਾਈ ਕੋਰਟ ਦਾ ਪੈਨਸ਼ਨ ਜਾਰੀ ਕਰਨ ਸੰਬੰਧੀ ਫੈਸਲੇ ਬਾਰੇ ਜਾਣਦੇ ਹਾਂ ਕਿ ਕਲਕੱਤਾ ਹਾਈ ਕੋਰਟ ਨੇ ਪੈਨਸ਼ਨ ਬਾਰੇ ਕੀ ਕਿਹਾ ਸੀ। Calcutta High Court said pension is not a charity but a legally enforceable right earned by an employee for their long and dedicated service and that it cannot be delayed by even a single day. ਤਾਂ ਇਹ ਫੈਸਲਾ ਜੋ ਹੈ, ਇਹ ਵੈਸਟ ਬੰਗਾਲ ਸਿਵਿਕ ਬਾਡੀ ਦੀ ਇੱਕ ਮਹਿਲਾ ਪੈਨਸ਼ਨਰ ਨੂੰ ਕਲਕੱਤਾ ਹਾਈ ਕੋਰਟ ਦੁਆਰਾ ਜੋ ਹੈ ਕੀਤੇ ਹੋਏ ਕੇਸ ਸੰਬੰਧੀ ਸੁਣਾਇਆ ਗਿਆ ਸੀ, ਜਿਸ ਨੂੰ ਕਿ ਦੋ ਹਜ਼ਾਰ ਤੇਈ ਤੋਂ ਪੈਨਸ਼ਨ ਦਿੱਤੀ ਹੀ ਨਹੀਂ ਸੀ ਜਾ ਰਹੀ। ਤਾਂ ਹੁਣ ਸ਼ੁਰੂ ਕਰਦੇ ਹਾਂ ਮਾਣਯੋਗ ਪੰਜਾਬ ਐਂਡ ਹਰਿਆਣਾ High Court ਦੁਆਰਾ ਦਿੱਤੇ ਗਏ ਫੈਸਲੇ ਦੇ ਵਿੱਚ ਕਿ ਕੀ ਕਿਹਾ ਗਿਆ ਹੈ। ਚੰਡੀਗੜ੍ਹ ਯੂਟੀ ਵੱਲੋਂ ਫੈਮਿਲੀ ਪੈਨਸ਼ਨ ਤੋਂ ਇਨਕਾਰ ਕੀਤੇ ਜਾਣ ਕਰਕੇ ਮਾਮਲਾ ਮਾਣਯੋਗ ਪੰਜਾਬ ਐਂਡ ਹਰਿਆਣਾ High Court ਵਿੱਚ ਸੁਣਵਾਈ ਲਈ ਪਹੁੰਚਿਆ। ਦਰਅਸਲ ਯੂਟੀ ਚੰਡੀਗੜ੍ਹ ਦਾ ਇੱਕ ਮੁਲਾਜ਼ਮ ਤੀਹ ਜੂਨ ਉੱਨੀ ਸੌ ਉੱਨੀ ਸੌ ਨੜਿੰਨਵੇਂ ਨੂੰ ਰਿਟਾਇਰ ਹੋ ਗਿਆ ਸੀ ਤੇ ਉਸ ਦੀ ਅਕਤੂਬਰ ਦੋ ਹਜ਼ਾਰ ਚੌਦਾਂ ਵਿੱਚ ਡੈਥ ਹੋ ਗਈ ਸੀ। ਉਸ ਦੀ ਬੇਟੀ, ਜੋ ਕਿ ਸੱਤਰ ਪਰਸੈਂਟ ਸਪੈਸ਼ਲੀ ਏਬਲਡ ਯਾਨੀ ਕਿ ਹੈਂਡੀਕੈਪਡ ਹੈ, ਉਸ ਨੇ ਫੈਮਿਲੀ ਪੈਨਸ਼ਨ ਲਈ ਬਕਾਇਦਾ ਡਾਕੂਮੈਂਟ ਸਮੇਤ ਆਪਣੀ ਫੈਮਿਲੀ ਪੈਨਸ਼ਨ ਲਈ ਅਪਲਾਈ ਕੀਤਾ ਸੀ, ਪਰੰਤੂ ਅਕਾਊਂਟਸ ਅਫੀਸਰ ਨੇ ਉਹਦਾ ਕੇਸ ਇਸ ਲਈ ਰਿਜੈਕਟ ਕਰ ਦਿੱਤਾ ਕਿ ਉਸ ਲੜਕੀ ਨੇ ਮੈਰਿਜ ਕਰ ਲਈ ਸੀ ਤੇ ਉਹਦਾ ਪਤੀ ਕਮਾ ਰਿਹਾ ਸੀ। ਮਾਣਯੋਗ ਪੰਜਾਬ ਐਂਡ ਹਰਿਆਣਾ High Court ਦੇ ਆਨਰੇਬਲ ਜੱਜ ਮਿਸਟਰ ਜਸਟਿਸ ਸੰਜੀਵ ਪ੍ਰਕਾਸ਼ ਸ਼ਰਮਾ ਤੇ ਮਿਸਟਰ ਜਸਟਿਸ ਐਚ ਐਸ ਗਰੇਵਾਲ ਨੇ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਆਪਣੇ ਪਿਤਾ ਜੀ ਦੀ ਮੌਤ ਦੇ ਵੇਲੇ ਲੜਕੀ ਅਨਮੈਰਿਡ ਸੀ ਤੇ ਫਿਜ਼ੀਕਲੀ ਹੈਂਡੀਕੈਪਡ ਸੀ। ਬਾਅਦ ਵਿੱਚ ਜੇ ਉਸਨੇ ਸ਼ਾਦੀ ਕਰ ਲਈ ਹੈ ਤਾਂ ਉਸਦੇ ਪਤੀ ਦੀ ਆਮਦਨ ਨੂੰ ਉਸ ਲੜਕੀ ਦੀ ਆਮਦਨ ਨਹੀਂ ਸਮਝਿਆ ਜਾ ਸਕਦਾ ਤੇ ਉਸ ਕਾਨੂੰਨੀ ਵਾਰਸ ਲੜਕੀ ਨੂੰ ਯੂਨੀਅਨ ਆਫ ਇੰਡੀਆ ਯਾਨੀ ਯੂਟੀ ਦੁਆਰਾ ਫੈਮਿਲੀ ਪੈਨਸ਼ਨ ਤੋਂ ਵਾਂਝਾ ਰੱਖਣ ਲਈ ਹਾਈ ਕੋਰਟ ਦੀ ਪ੍ਰੋਸੀਡਿੰਗ ਦਾ ਸਹਾਰਾ ਲੈਣਾ ਗਲਤ ਸੀ, ਕਿਉਂਕਿ ਲੜਕੀ ਫਿਜ਼ੀਕਲੀ ਡਿਸਏਬਲਡ ਸੀ ਤੇ ਖੁਦ ਕਮਾਉਣ ਤੋਂ ਅਸਮਰੱਥ ਹੋਣ ਕਰਕੇ ਜੇਕਰ ਉਸਨੇ ਬਾਅਦ ਵਿੱਚ ਸ਼ਾਦੀ ਕਰ ਵੀ ਲਈ ਸੀ ਤਾਂ ਉਸ ਨੂੰ ਇਸ ਆਧਾਰ ਦੇ ਉੱਤੇ ਫੈਮਿਲੀ ਪੈਨਸ਼ਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਉਸ ਦਾ ਪਤੀ ਕਮਾ ਰਿਹਾ ਹੈ। ਮਾਣਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਕਿ ਅਕਾਊਂਟਸ ਅਫੀਸਰ ਨੇ ਮਕੈਨੀਕਲ ਢੰਗ ਨਾਲ ਕੰਮ ਕੀਤਾ ਹੈ ਤੇ ਗਲਤ ਢੰਗ ਨਾਲ ਰਿਸਪੋਂਡੈਂਟ, ਯਾਨੀ ਕਿ ਫੈਮਿਲੀ ਪੈਨਸ਼ਨ ਕਲੇਮ ਕਰਨ ਵਾਲੀ ਲੜਕੀ ਨੂੰ ਉਸ ਦੇ ਸੰਵਿਧਾਨਕ ਹੱਕ ਤੋਂ ਪੰਜਾਬ ਸਿਵਲ ਸਰਵਿਸਿਜ਼ ਰੂਲ ਦੀ ਕਲੌਜ਼ ਛੇ ਪੁਆਇੰਟ ਸਤਾਰਾਂ ਦੀ ਵਾਇਓਲੇਸ਼ਨ ਕੀਤੀ ਹੈ। ਇਹਦੇ ਸਿੱਟੇ ਵਜੋਂ ਮਾਣਯੋਗ ਹਾਈ ਕੋਰਟ ਨੇ ਆਰਡਰ ਪਾਸ ਕੀਤਾ ਹੈ ਕਿ ਫੈਮਿਲੀ ਪੈਨਸ਼ਨ ਕਲੇਮ ਕਰਨ ਵਾਲੀ ਕਾਨੂੰਨੀ ਵਾਰਸ ਲੜਕੀ ਨੂੰ ਪੈਨਸ਼ਨ ਦਾ ਬਕਾਇਆ ਨੌ ਪਰਸੈਂਟ ਵਿਆਜ ਸਮੇਤ ਅਦਾ ਕੀਤਾ ਜਾਵੇ। ਇਹ ਤੋਂ ਇਲਾਵਾ ਲੀਗਲ ਪ੍ਰੋਸੀਡਿੰਗ ਦੇ ਖਰਚੇ ਲਈ ਹਾਈ ਕੋਰਟ ਵੱਲੋਂ ਯੂਟੀ ਚੰਡੀਗੜ੍ਹ ਨੂੰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਹੈ। ਅਸੀਂ ਸਮਝਦੇ ਹਾਂ ਕਿ ਮਾਣਯੋਗ Punjab and Haryana High Court ਦਾ ਇਹ ਫੈਸਲਾ ਸ਼ਲਾਘਾਯੋਗ ਹੈ, ਕਿਉਂਕਿ ਲੜਕੀ ਦੇ ਪਿਤਾ ਜੀ ਦੀ ਜਦੋਂ ਡੈਥ ਹੋਈ ਸੀ ਤਾਂ ਲੜਕੀ ਅਨਮੈਰਿਡ ਸੀ ਤੇ ਆਪਣੇ ਪਿਤਾ ਜੀ ਦੀ ਕਾਨੂੰਨੀ ਵਾਰਸ ਸੀ। ਇਸ ਤੋਂ ਇਲਾਵਾ ਉਸਨੇ ਆਪਣੇ ਸਾਰੇ ਡਾਕੂਮੈਂਟ ਸਮੇਤ ਐਪਲੀਕੇਸ਼ਨ ਫੈਮਿਲੀ ਪੈਨਸ਼ਨ ਲਗਾਉਣ ਲਈ ਆਪਣੇ ਪਿਤਾ ਜੀ ਦੀ ਡੈਥ ਤੋਂ ਬਾਅਦ ਬਕਾਇਦਾ ਸਬਮਿਟ ਕਰ ਦਿੱਤੀ ਸੀ, ਪਰੰਤੂ ਉੱਚ ਅਹੁਦਿਆਂ ਤੇ ਬੈਠੇ ਅਫਸਰ ਅਕਸਰ ਹੀ ਕਦੇ ਇੱਕ ਬਹਾਨੇ ਤੇ ਕਦੇ ਦੂਜੇ ਬਹਾਨੇ ਫੈਮਿਲੀ ਪੈਨਸ਼ਨ ਲਗਾਉਣ ਵਿੱਚ ਅੜਿੱਕਾ ਲਗਾ ਕੇ ਸਰਕਾਰ ਪ੍ਰਤੀ ਵਫਾਦਾਰੀ ਦਿਖਾਉਣ ਦਾ ਯਤਨ ਕਰਦੇ ਰਹਿੰਦੇ ਹਨ, ਪਰੰਤੂ ਇਸ ਗੱਲ ਨੂੰ ਭੁੱਲ ਬੈਠਦੇ ਹਨ ਕਿ ਸਰਕਾਰ ਪ੍ਰਤੀ ਵਫਾਦਾਰੀ ਦਿਖਾਉਂਦੇ ਦਿਖਾਉਂਦੇ ਉਹ ਕਿਸੇ ਦੀ ਜ਼ਿੰਦਗੀ ਨਾਲ ਕਿੰਨਾ ਵੱਡਾ ਖਿਲਵਾੜ ਕਰ ਰਹੇ ਹੁੰਦੇ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।